साथियों, आप जुड़े हैं हमारे इंडिया न्यूज़ चौबीस के साथ। तो साथियों, हमारे साथ जुड़े हैं आज गुरु ग्रंथ से जुड़े बाबा जी। हम उनसे जानकारी लेंगे, वो अपने विचारों को हमारे चैनल के माध्यम से क्या प्रचार करना चाहते हैं।
ਸੋ
ਜੀ ਬਾਬਾ ਜੀ, ਆਪ ਜੀ ਦਾ ਹਮਾਰੇ ਚੈਨਲ 'ਚ ਸਵਾਗਤ ਹੈ।
ਆਪ ਵੀ ਸਾਰੇ ਵੀਰਾਂ ਦਾ ਧੰਨਵਾਦ ਜੋ ਆਪ ਜੀ ਸਮਾਂ ਕੱਢ ਕੇ, ਆਪਣਾ ਅਣਮੁੱਲਾ ਸਮਾਂ ਕੱਢ ਕੇ ਦਾਸ ਦੇ ਗ੍ਰਹਿ ਵਿਖੇ ਆਏ ਹੋ। ਸੋ ਸਭ ਤੋਂ ਪਹਿਲੋਂ ਸਾਰੀ ਪੰਜਾਬ ਦੀ, ਸਾਰੀ ਹਰਿਆਣੇ ਦੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
जी बाबा जी, आप सिख धर्म जो आपने अपनाया, वो कहाँ से आपने ज्ञान लिया?
ਜਿਹੜਾ ਇਹ ਪੈਰਾ ਵੀ ਸਿੱਖ ਧਰਮ ਅਪਣਾਇਆ, ਇਹ ਭਾਈ ਸੰਤੋਖ ਸਿੰਘ ਜੀ ਮਹਾਂਪੁਰਸ਼ ਕਵੀਰਾਜ ਚੂੜਾਮਣੀ, ਜਿਹੜੇ ਜਿਨ੍ਹਾਂ ਨੇ ਰਚਨਾ ਕੀਤੀ ਸ੍ਰੀ ਗੁਰੂ ਪ੍ਰਤਾਪ ਸੂਰਜ ਪ੍ਰਕਾਸ਼ ਗ੍ਰੰਥ, ਸ੍ਰੀ ਗੁਰੂ ਪ੍ਰਤਾਪ ਨਾਨਕ ਪ੍ਰਕਾਸ਼ ਗ੍ਰੰਥ, ਰਮਾਇਣ ਦਾ ਵੀ ਪਹਿਰਾ ਕੀਤਾ ਉਹਨਾਂ ਨੇ।
ਜੀ।
ਸੋ ਉਹਨਾਂ ਦੇ ਇੱਕ ਬਚਨ ਆਉਂਦਾ ਇਤਿਹਾਸ ਵਿੱਚ ਵੀ ਸਿੱਖਾਂ ਦੇ ਘਰ ਜਨਮ ਜਿਹਨੇ ਲੈਣਾ, ਉਹਦੇ ਬੜੇ ਚੰਗੇ ਕਰਮ, ਬੜੇ ਚੰਗੇ ਭਾਗ ਹੈ। ਪਰ ਜਿਹੜਾ ਸਿੱਖ ਧਰਮ ਦੇ ਵਿੱਚ ਜਨਮ ਲੈ ਕੇ ਜਿਹਨੂੰ ਜਪਜੀ ਸਾਹਿਬ ਜੀ ਦਾ ਪਾਠ ਜਿਹਨੇ ਕੰਠ ਨਹੀਂ ਕੀਤਾ, ਵੀ ਜੋ ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ, ਧ੍ਰਿਗ ਜੀਵੇ ਧ੍ਰਿਗ ਜੀਵਾਸ, ਵੀ ਉਹਦੇ ਜੀਵਨ ਲਾਹਨਤਾਂ ਯੋਗ ਹੈ, ਜਿਹਦਾ ਸਿੱਖ ਧਰਮ ਦੇ ਵਿੱਚ ਜਨਮ ਹੋਇਆ ਇੰਨੇ ਵੱਡੇ ਭਾਗਾਂ ਨਾਲ, ਵੀ ਉਹਨੇ ਜਪਜੀ ਸਾਹਿਬ ਦਾ ਪਾਠ ਕੰਠ ਨਹੀਂ ਕੀਤਾ। ਸੋ ਜਿਹੜਾ ਉਹਨਾਂ ਨੇ ਪ੍ਰਸ਼ਨ ਕੀਤਾ ਵੀ ਆਪਾਂ ਕਿਵੇਂ ਇਸ ਧਰਮ 'ਚ ਆਏ, ਮਹਾਰਾਜ ਦੇ ਤਰਸ ਨਾਲ, ਦਇਆ ਨਾਲ, ਪੂਰਬ ਕਰਮ ਅੰਕੁਰ ਜਬ ਪ੍ਰਗਟਿਓ, ਭੇਟਿਓ ਪੁਰਖ ਰਸਕ ਬੈਰਾਗੀ, ਮਿਟਿਓ ਅੰਧੇਰ ਮਿਲਿਓ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਇਹ ਮੈਂ ਆਪਣੇ ਬੜੇ ਚੰਗੇ ਭਾਗ ਸਮਝਦਾ ਵਾਂ। ਮਹਾਰਾਜ ਦੇ ਤਰਸ ਨਾਲ ਮੇਰਾ ਜਿਹੜਾ ਜਨਮ ਹੈ ਆਪਣਾ, ਉਹ ਮੇਰਾ ਸਿੱਖ ਧਰਮ ਦੇ ਵਿੱਚ ਹੀ ਜਨਮ ਹੋਇਆ। ਮੇਰੇ ਵੱਡੇ ਦਾਦਾ ਜੀ ਬਾਬਾ ਮੰਗਲ ਸਿੰਘ ਜੀ ਮਹਾਂਪੁਰਸ਼, ਉਹ ਵੀ ਗੁਰਦੁਆਰੇ ਦੀ ਪ੍ਰਧਾਨਗੀ ਦੀ ਸੇਵਾ ਨਿਭਾਉਂਦੇ ਰਹੇ। ਅਰਨਾਇਆ ਪਿੰਡ ਭੇਵਾ ਇੱਥੋਂ ਲਾਗੇ ਹੀ ਹੈ। ਸੋ ਮੈਂ ਖੁਦ ਉਹਨਾਂ ਦੇ ਦਰਸ਼ਨ ਕੀਤੇ, ਉਹਨਾਂ ਨੂੰ ਮੈਂ ਦੇਖਦਾ ਰਿਹਾ ਛੋਟੇ ਹੁੰਦੇ ਸੀ, ਜਦੋਂ ਮੈਂ ਚਾਰ ਪੰਜ ਸਾਲਾਂ ਦਾ ਸੀ। ਮੇਰੇ ਦਾਦਾ ਜੀ ਢਾਈ ਤਿੰਨ ਵਜੇ ਪਹਿਲੇ ਪਹਿਰ ਆਪਣਾ ਉਹਨਾਂ ਨੇ, ਚਲੋ ਪਹਿਲਾ ਪਹਿਰ ਤੇ ਬੁੱਢੇ ਦਲ ਜਿਵੇਂ ਸਵਾ ਬਾਰਾਂ ਵਜੇ ਹੁੰਦਾ, ਉਂਝ ਢਾਈ ਤਿੰਨ ਵਜੇ ਉਹਨਾਂ ਨੇ ਇਸ਼ਨਾਨ ਪਾਣੀ ਕਰਕੇ ਤੇ ਆਪਣਾ ਪੂਰਾ ਪਹਿਰਾ ਗਜਾ ਕੇ, ਦਸਤਾਰ ਵਧੀਆ ਸਜਾ ਕੇ ਤੇ ਗੁਰਦੁਆਰੇ ਜਾਂਦੇ ਹੁੰਦੇ ਸਨ। ਸੋ ਸਭ ਤੋਂ ਜਿਹੜਾ ਨਾ ਪਹਿਲਾ ਪ੍ਰਸ਼ਨ, ਮੇਰਾ ਜਨਮ ਹੀ ਮਹਾਰਾਜ ਦੀ ਕਿਰਪਾ ਨਾਲ ਸਿੱਖ ਧਰਮ ਦੇ ਵਿੱਚ ਹੋਇਆ, ਆਪਾਂ ਆਏ ਨਹੀਂ, ਸਾਡਾ ਜਨਮ ਹੀ ਸਿੱਖ ਧਰਮ ਦੇ ਵਿੱਚ ਹੋਇਆ। ਆਪਾਂ ਸ਼ੁਰੂ ਤੋਂ ਹੀ ਸਾਡੇ ਪਿਤਾ ਜੀ, ਦਾਦੇ ਪੁਰਖਿਆਂ ਤੋਂ ਹੀ ਸਿੱਖੀ ਸਾਡੇ ਧਰਮ 'ਚ ਹੈਗੀ ਹੈ।
ਤੋ ਬਾਬਾ ਜੀ, ਦੇਖਿਆ ਜਾਂਦਾ ਜਿਵੇਂ ਆਪਾਂ ਨਸ਼ੇ ਦੀ ਤਰਫ ਜ਼ਿਆਦਾ ਆਪਾਂ ਯੁਵਾ ਚੱਲ ਰਹੇ ਨੇ, ਉਹਨਾਂ ਦੇ ਬਾਰੇ ਕੀ ਕਹੋਗੇ?
ਜਿਹੜਾ ਨਸ਼ੇ ਦੀ ਤਰਫ ਯੁਵਾ ਚੱਲ ਰਹੇ ਹੈ, ਉਹਦਾ ਸਭ ਤੋਂ ਵੱਡਾ ਦੁਖਾਂਤ ਹੈ ਵੀ ਆਪਾਂ ਧਰਮ ਤੋਂ, ਬਾਣੀ ਸਿਮਰਨ ਤੋਂ ਬੜੇ ਦੂਰ ਹੋ ਗਏ ਹਾਂ। ਉਹ ਭਾਵੇਂ ਕਿਸੇ ਵੀ ਧਰਮ ਦੇ ਲੋਕ ਹੋਣ। ਆਪਣਾ ਦੇਖੋ, ਜਿਵੇਂ ਅੱਜ ਆਪਾਂ ਇਹ ਵੀ ਪੈਰਾ ਕਰੀਏ ਵੀ ਜਿਹੜੇ ਅੱਜ ਕੱਲ੍ਹ ਡਿਵੋਰਸ ਹੋ ਰਿਹਾ ਲੋਕਾਂ ਦੇ, ਜਾਂ ਇੱਕ ਬੀਬੀ ਆਪਣੇ ਬੰਦੇ ਨਾਲ ਵਧੀਆ ਨਹੀਂ ਰਹਿੰਦੀ, ਬੰਦਾ ਬੀਬੀ ਦੇ ਨਾਲ ਵਧੀਆ ਨਹੀਂ ਰਹਿੰਦਾ, ਉਹਦਾ ਇੱਕ ਬਹੁਤ ਵੱਡਾ ਕਾਰਨ ਹੈ ਵੀ ਉਹ ਧਰਮ ਦੇ ਨਾਲ ਨਹੀਂ ਜੁੜੇ, ਨਾ ਉਹ ਕੋਈ ਹਨੂੰਮਾਨ ਚਾਲੀਸਾ ਦਾ ਪਾਠ ਕਰਦੇ ਆ। ਜੇ ਮੰਨ ਲਓ ਹਿੰਦੂ ਹੈ, ਭਾਗਵਤ ਗੀਤਾ ਦਾ ਕੋਈ ਪਾਠ ਕਰਨਾ, ਰਮਾਇਣ ਰਾਮਚਰਿਤਰ ਮਾਨਸ ਦਾ ਪਾਠ ਕਰਨਾ, ਮੁਸਲਮਾਨ ਹੈ ਉਹਨਾਂ ਨੂੰ ਕੁਰਾਨ ਸ਼ਰੀਫ ਦਾ ਪਾਠ ਕਰਨਾ ਚਾਹੀਦਾ, ਐਵੇਂ ਈਸਾਈ ਬਾਈਬਲ ਪਾਠ ਕਰਦੇ ਆ, ਐਵੇਂ ਸਾਡੇ ਸਿੱਖ ਧਰਮ ਦੇ ਵਿੱਚ ਗੁਰਬਾਣੀ ਦਾ ਅਭਿਆਸ ਕਰਦੇ ਆ। ਹੁਣ ਦਮਦਮੀ ਟਕਸਾਲ ਦੇ ਪੁਰਾਤਨ ਸਿੰਘ ਸਾਰੇ ਸੱਤ ਬਾਣੀਆਂ ਨਿਤਨੇਮ ਦੀਆਂ, ਪੰਜ ਬਾਣੀਆਂ ਅੰਮ੍ਰਿਤ ਵੇਲੇ, ਦੋ ਬਾਣੀਆਂ ਸੰਧਿਆ ਵੇਲੇ ਦੀਆਂ, ਰਹਿਰਾਸ ਸਾਹਿਬ, ਸੋਹਿਲਾ ਸਾਹਿਬ ਤੇ ਪੰਜ ਗ੍ਰੰਥੀ ਦਾ ਨਿਤਨੇਮ ਸਾਰੇ ਸਿੰਘ ਪੁਰਾਤਨ ਕਰਿਆ ਕਰਦੇ ਸਨ। ਬੁੱਢੇ ਦਲ ਦੇ ਵਿੱਚ ਅੱਜ ਵੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਛਿਆਨਵੇਂ ਕਰੋੜੀ ਚੱਲਦਾ, ਵੀਰ ਚੱਕਰਵਰਤੀ ਪੰਜਾਬ ਵਿਸ਼ਵ ਭਾਰਤ ਨਿਹੰਗ ਸਿੰਘਾਂ। ਅੱਜ ਵੀ ਬੁੱਢੇ ਦਲ ਦੇ ਵਿੱਚ ਜਿਹੜਾ ਹੁਣ ਜਿਵੇਂ ਸਿੰਘ ਸਾਹਿਬ ਸ਼੍ਰੋਮਣੀ ਪੰਥ ਅਕਾਲੀ ਬੁੱਢੇ ਦਲ ਦੇ ਮਹਾਂਪੁਰਸ਼ ਜਥੇਦਾਰ ਸਿੰਘ ਸਾਹਿਬ ਛਿਆਨਵੇਂ ਕਰੋੜੀ ਪੰਥ ਪਾਤਸ਼ਾਹ ਬਾਬਾ ਮਾਨ ਸਿੰਘ ਜੀ, ਉਹਨਾਂ ਦੀ ਅਗਵਾਈ ਅਧੀਨ ਦਲ ਤੁਰ ਰਿਹਾ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਚੱਕਰਵਰਤੀ ਤੁਰ ਰਿਹਾ। ਤੇ ਸਿੰਘ ਸਾਹਿਬ ਸਿੰਘ ਸਾਹਿਬ ਗਿਆਨੀ ਸ਼ਮਸ਼ੇਰ ਸਿੰਘ ਜੀ ਮਹਾਂਪੁਰਸ਼ ਮੀਤ ਜਥੇਦਾਰ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਹੈੱਡ ਗ੍ਰੰਥੀ ਬੁੱਢਾ ਦਲ। ਸੋ ਜੇ ਆਪਾਂ ਬੁੱਢੇ ਦਲ ਦੀ ਵੀ ਗੱਲ ਕਰੀਏ ਵੀ ਸਵਾ ਬਾਰਾਂ ਵਜੇ ਵੀ ਬਾਰਾਂ ਵਜੇ ਇਸ਼ਨਾਨ ਪਾਣੀ ਕਰਕੇ ਸਵਾ ਬਾਰਾਂ, ਸਾਢੇ ਬਾਰਾਂ ਨਿਤਨੇਮ ਸ਼ੁਰੂ ਹੋ ਜਾਂਦਾ। ਵੀ ਕਹਿਣ ਦਾ ਭਾਵ ਇਹ ਹੈ ਵੀ ਹੁਣ ਅਸੀਂ ਕੋਈ ਪਾਠ ਨਹੀਂ ਕਰਦੇ, ਕੋਈ ਸਿਮਰਨ ਨਹੀਂ ਕਰਦੇ। ਜਦੋਂ ਬੱਚਿਆਂ ਨੇ ਕੋਈ ਪਾਠ ਨਹੀਂ ਕਰਨਾ, ਸਿਮਰਨ ਨਹੀਂ ਕਰਨਾ, ਤੇ ਉਹਨਾਂ ਦੀ ਜ਼ਿੰਦਗੀ ਵਿੱਚ ਕੋਈ ਏਮ ਹੀ ਨਹੀਂ। ਜਿਹੜਾ ਧਰਮ ਹੈ ਗੁਰਬਾਣੀ ਹੈ, ਭਾਗਵਤ ਗੀਤਾ ਵੀ ਹੋਵੇ, ਰਾਮਚਰਿਤਰ ਮਾਨਸ ਦੇ ਸ਼ਲੋਕ ਹੋਣ, ਆਪਣਾ ਐਵੇਂ ਹਨੂੰਮੰਤ ਕਥਾ ਹੈ, ਐਵੇਂ ਆਪਣੀ ਗੁਰਬਾਣੀ ਦੀ ਕਥਾ ਹੈ, ਗੁਰੂ ਇਤਿਹਾਸ ਦੀ ਕਥਾ ਹੈ, ਐਵੇਂ ਕੁਰਾਨ ਸ਼ਰੀਫ ਹੈ, ਆਇਤਾਂ ਨੇ ਉਹਦੀਆਂ, ਬਾਈਬਲ ਹੈ, ਇਹ ਸਾਰੇ ਜਿੰਨੇ ਵੀ ਧਾਰਮਿਕ ਗ੍ਰੰਥ ਹੈ, ਉਪਨਿਸ਼ਦ ਹੈ, ਵੇਦ ਹੈ, ਪੁਰਾਣ ਹੈ, ਸਿਮਰਤੀਆਂ ਨੇ, ਸ਼ਾਸਤਰ ਨੇ, ਛੇ ਸ਼ਾਸਤਰ ਨੇ, ਇਹ ਸਾਰੇ ਸਾਨੂੰ ਮਾੜੇ ਕਰਮ ਕਰਨ ਤੋਂ ਰੋਕਦੇ ਆ। ਪਰ ਜਦ ਅਸੀਂ ਇਹਨਾਂ ਦਾ ਪਾਠ ਹੀ ਨਹੀਂ ਕਰਨਾ ਤੇ ਸਾਨੂੰ ਕੌਣ ਚੰਗੀ ਮੱਤ ਦੇਗਾ ਜੀ ਭਾਈ ਮਾੜੇ ਕਰਮਾਂ ਤੋਂ ਬਚਣ ਵਾਸਤੇ ਗੁਰਬਾਣੀ ਧਰਮ ਹੀ ਬੰਦੇ ਨੂੰ ਪ੍ਰੇਰਿਤ ਕਰਦਾ ਵੀ ਮਾੜੇ ਕਰਮ ਨਾ ਕਰ। ਜਿਵੇਂ ਹੁਣ ਮੈਂ ਤੁਹਾਨੂੰ ਬਚਨ ਸੁਣਾਨਾ ਵੀ ਝੂਠ ਬੋਲਣ ਤੋਂ ਗੁਰਬਾਣੀ ਮਨਾ ਕਰਦੀ ਆ। ਭਗਤ ਕਬੀਰ ਜੀ ਦੇ ਬਚਨ ਆਉਂਦੇ ਆ, ਕਬੀਰਾ ਜਹਾਂ ਗਿਆਨ ਤਹਾਂ ਧਰਮ ਹੈ, ਜਹਾਂ ਝੂਠ ਤਹਾਂ ਪਾਪ, ਜਹਾਂ ਲੋਭ ਤਹਾਂ ਕਾਲ ਹੈ, ਜਹਾਂ ਖਿਮਾ ਤਹਾਂ ਆਪ। ਬਾਬਾ ਭਗਤ ਸਾਹਿਬ ਕਹਿੰਦੇ ਵੀ ਝੂਠ ਬੋਲਣਾ ਜਾਂ ਝੂਠ ਤਾਂ ਪਾਪ, ਜਿੱਥੇ ਝੂਠ ਹੈ ਉੱਥੇ ਪਾਪ ਹੈ। ਐਵੇਂ ਬਾਣੀ 'ਚ ਇੱਕ ਹੋਰ ਬਚਨ ਆਉਂਦਾ ਹੈ, ਫਰੀਦਾ ਰੁੱਖੀ ਸੁੱਖੀ ਖਾਏ ਕੈ ਠੰਡਾ ਪਾਣੀ ਪੀਓ, ਦੇਖ ਪਰਾਈ ਝੋਪੜੀ ਨਾ ਤਰਸਾਈ ਜੀਓ। ਬਾਣੀ ਸੰਤੋਸ਼ ਦੇ ਵਿੱਚ ਜ਼ਿੰਦਗੀ ਬਤੀਤ ਕਰਨ ਵਾਸਤੇ ਪ੍ਰੇਰਿਤ ਕਰਦੀ ਹੈ। ਐਵੇਂ ਬਾਣੀ ਜਿਹੜੀ ਹੈ ਉਹ ਜਿਹੜਾ ਦੋ ਨੰਬਰ ਦੀ ਕਮਾਈ ਹੈ, ਪਰਾਇਆ ਹੱਕ ਹੈ, ਉਹ ਵੀ ਬਾਣੀ ਲੈਣ ਤੋਂ ਮਨਾ ਕਰਦੀ ਹੈ। ਹੱਕ ਪਰਾਇਆ ਨਾਨਕਾ ਉਹ ਸੂਅਰ ਉਸ ਗਾਏ, ਗੁਰ ਪੀਰ ਹਮਾ ਤਾਂ ਭਰੈ ਜਾ ਮੁਰਦਾਰ ਨਾ ਖਾਏ। ਵੀ ਪਰਾਇਆ ਹੱਕ ਨਹੀਂ ਖਾਣਾ ਚਾਹੀਦਾ।
ਸੋ ਐਸੇ ਪ੍ਰਕਾਰ ਜਿਹੜੀ ਗੁਰਬਾਣੀ ਹੈ ਜਾਂ ਕੋਈ ਵੀ ਧਾਰਮਿਕ ਗ੍ਰੰਥ ਹੈ, ਵੀ ਜਿਵੇਂ ਆਪਾਂ ਰਾਮਚਰਿਤਰ ਮਾਨਸ ਦੀ ਵੀ ਗੱਲ ਕਰੀਏ, ਭਗਤ ਭਗਵਾਨ ਰਾਮ ਸ਼੍ਰੀ ਚੰਦਰ ਮਹਾਰਾਜ ਜੀ, ਤੇ ਉਹ ਵੀ ਦੇਖੋ ਵੀ ਉਹਨਾਂ ਤੋਂ ਪਤਾ ਲੱਗਦਾ ਵੀ ਮਾਤਾ ਪਿਤਾ ਦੇ ਆਗਿਆਕਾਰੀ ਹੋਏ। ਜੇ ਚੌਦਾਂ ਸਾਲ ਦਾ ਮਾਤਾ ਕੈਕਈ ਜੀ ਨੇ ਵਨਵਾਸ ਦਿੱਤਾ, ਖਿੜੇ ਮੱਥੇ ਪ੍ਰਵਾਨ ਕੀਤਾ। ਐਵੇਂ ਬਾਣੀ 'ਚ ਬਚਨ ਆਉਂਦਾ ਹੈ, ਬਾਰਾਂ ਸੌ ਅੰਗ ਦੇ ਬਚਨ ਆਉਂਦਾ ਹੈ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ, ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਨਮ ਵਡੀਰੇ ਤੁਮ ਹੋ ਤਿਨ ਸੋ ਝਗਰਤ ਪਾਪ। ਹੁਣ ਧਰਮ, ਗੁਰਬਾਣੀ ਇਹ ਸਾਰੇ ਆਪਾਂ ਨੂੰ ਰੋਕਦੇ ਆ ਵੀ ਆਪਣੇ ਮਾਤਾ ਪਿਤਾ ਨਾਲ ਝਗੜਾ ਕਰਨ ਤੋਂ ਇਹ ਬਹੁਤ ਵੱਡਾ ਪਾਪ ਹੈ। ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਹਨੇ ਤੈਨੂੰ ਪਾਲ ਪੋਸ ਕੇ ਵੱਡਾ ਕੀਤਾ ਤੂੰ ਉਹਦੇ ਨਾਲ ਬਹਿਸ ਕਰਦਾ। ਤੇ ਜੇ ਆਪਾਂ ਗੁਰਬਾਣੀ ਨਹੀਂ ਪੜ੍ਹਨੀ ਤੇ ਫਿਰ ਸਾਨੂੰ ਕੌਣ ਮਾੜੇ ਕਰਮਾਂ ਤੋਂ ਰੋਕੇਗਾ, ਜੇ ਆਪਾਂ ਧਰਮ ਦੇ ਮਾਰਗ ਦੇ ਉੱਤੇ ਨਹੀਂ ਚੱਲਣਾ। ਇਸ ਕਰਕੇ
तो बाबा जी, जैसा कि आप इस धर्म से जुड़े हैं, इसमें आपकी क्या सेवा थी?
ਦੇਖੋ ਜੀ, ਇਹਦੇ ਵਿੱਚ ਤੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਮਹਾਰਾਜ ਤਿੰਨ ਸੌ ਪੰਜ ਅੰਗ ਦੇ ਉੱਤੇ ਵੀ ਸਿੱਖ ਕੌਣ ਹੈ, ਸਿੱਖ ਦਾ ਕਰੈਕਟਰ ਕਿਹੋ ਜਿਹਾ, ਸਿੱਖ ਕੀ ਹੈ, ਸਿੱਖ ਦੇ ਲੱਛਣ ਹੈ ਕੁਛ। ਉਹ ਮਹਾਰਾਜ ਸਿੱਖ ਦਾ ਇੱਕ ਆਚਰਣ ਦੱਸਦੇ ਆ, ਡਿਸਿਪਲਿਨ ਦੱਸਦੇ ਆ ਵੀ ਹੁਣ ਜਿਵੇਂ ਉਹਨਾਂ ਨੇ ਪ੍ਰਸ਼ਨ ਕੀਤਾ ਵੀ ਤੁਸੀਂ ਕਿਉਂ ਜੁੜਿਆ, ਤੁਸੀਂ ਕੀ ਸੇਵਾ ਕਰ ਰਹੇ ਹੋ, ਕਿਹਦੇ ਵਾਸਤੇ, ਵੀ ਇਹ ਬਚਨ ਆਉਂਦਾ ਹੈ, ਗੁਰ ਸਤਿਗੁਰ ਕਾ ਜੋ ਸਿੱਖ ਖਾਏ ਸੋ ਭਲਕੇ ਉਠ ਹਰਿ ਨਾਮ ਧਿਆਵੈ, ਉਦਮ ਕਰੇ ਭਲਕੇ ਪਰਭਾਤੀ ਇਸ਼ਨਾਨ ਕਰੇ ਅੰਮ੍ਰਿਤਸਰ ਨਾਵੈ, ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰਿ ਨਾਮ ਧਿਆਵੈ, ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ ਸੋ ਗੁਰ ਸਿੱਖ ਗੁਰੂ ਮਨ ਭਾਵੈ, ਜਿਸਨੂੰ ਦਿਆਲ ਹੋਵੈ ਮੇਰਾ ਸੁਆਮੀ ਤਿਸ ਗੁਰ ਸਿੱਖ ਗੁਰੂ ਉਪਦੇਸ਼ ਸੁਣਾਵੈ, ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ ਜੋ ਆਪ ਜਪੈ ਅਵਰਾ ਨਾਮ ਜਪਾਵੈ। ਸਾਡਾ ਤੇ ਧਰਮ ਦੇ ਵਿੱਚ ਇਹੀ ਸੇਵਾ ਹੈ ਮੇਨ, ਜਿਹੜੀ ਇਹਨਾਂ ਨੇ ਕੀਤੀ ਵੀ ਤੁਹਾਡੀ ਸੇਵਾ ਕੀ ਹੈ, ਇਹੀ ਹੈ ਸੇਵਾ ਵੀ ਆਪ ਵੀ ਨਾਮ ਜਪਣਾ ਤੇ ਹੋਰਾਂ ਨੂੰ ਨਾਮ ਜਪਣ ਵਾਸਤੇ ਪ੍ਰੇਰਿਤ ਕਰਨਾ। ਆਪ ਸਾਰਾ ਦਿਨ ਬੈਠ ਕੇ ਪਰਮੇਸ਼ਵਰ ਦਾ ਚਿੰਤਨ ਕਰਨਾ, ਕਾਹੂ ਫਲ ਕੀ ਇੱਛਾ ਨਹੀਂ ਬਾਚੈ, ਕੇਵਲ ਭਗਤ ਕੀਰਤਨ ਸੰਗ ਰਾਚੈ, ਤੇ ਦੂਜਿਆਂ ਨੂੰ ਪ੍ਰੇਰਿਤ ਕਰਨਾ, ਦੂਜਿਆਂ ਨੂੰ ਭਾਈ ਕਹਿਣਾ ਵੀ ਮਾਤਾ ਪਿਤਾ ਦੇ ਆਗਿਆਕਾਰੀ ਚੱਲੋ ਆਪਣਾ। ਐਵੇਂ ਜਿਹੜਾ ਇਹਨਾਂ ਨੇ ਪ੍ਰਸ਼ਨ ਬੜਾ ਵਧੀਆ ਕੀਤਾ ਵੀ ਨੌਜਵਾਨ ਮਾੜੇ ਨਸ਼ਿਆਂ ਤੋਂ ਕਿਵੇਂ ਬਚਣ। ਐਵੇਂ ਸੰਗਤ ਜੀ, ਜਿਹੜਾ ਅੱਜ ਆਪਾਂ ਦੇਖ ਰਹੇ ਹਾਂ ਸਾਡੀਆਂ ਧੀਆਂ ਭੈਣਾਂ ਜਾਂ ਨੌਜਵਾਨ ਕਾਮ ਵਾਸਨਾ ਬਹੁਤ ਵੱਧ ਰਹੀ ਹੈ, ਇੰਟਰਨੈਟ ਦਾ ਬਹੁਤ ਗਲਤ ਪਹਿਰਾ ਹੋ ਰਿਹਾ ਹੈ, ਬੇਵਿਚਾਰੀ ਜੀਵਨ ਕਰੈਕਟਰਲੈਸ ਹੋ ਚੁੱਕਿਆ। ਜੇ ਆਪਾਂ ਰਿਸ਼ਤੇ ਨਾਤੇ ਤੌਰ ਤੇ ਧਾਰਮਿਕ ਗ੍ਰੰਥ ਜਾਂ ਗੁਰਬਾਣੀ ਵੀ ਸਾਨੂੰ ਇਹ ਵਿਭਚਾਰੀ ਜੀਵਨ ਜੀਣ ਤੋਂ ਮਨਾ ਕਰਦੀ ਹੈ। ਜਿਵੇਂ ਪਰਗ੍ਰਹਿ ਜਾਏ ਬਿਸੀਅਰ ਸੋ ਹੈਰੇ, ਕਹਿੰਦੇ ਪਰਾਈ ਇਸਤਰੀ ਦਾ ਸੰਗ ਐਵੇਂ ਹੈ ਜਿਵੇਂ ਕਿਸੇ ਬਿੱਛੂ ਨੇ ਡੰਗ ਮਾਰ ਲਿਆ ਹੋਵੇ। ਐਵੇਂ ਫੁਨਹੇ ਬਾਣੀ ਦੇ ਵਿੱਚ ਗੁਰੂ ਅਰਜਨ ਸਾਹਿਬ ਜੀ ਦੇ ਬਚਨ ਆਉਂਦੇ ਹੈ, ਪਰਤਰੈ ਰਾਵਣ ਜਾਏ ਸਹੀਤਾ ਲਾਜੀਐ, ਵੀ ਪਰਾਈ ਇਸਤਰੀ ਦਾ ਜਿਹੜਾ ਬੰਦਾ ਸੰਗ ਕਰਦਾ ਹੈ ਉਹਨੂੰ ਦਰਗਾਹ ਵਿੱਚ ਸ਼ਰਮਿੰਦਾ ਹੋਣਾ ਪੈਂਦਾ ਹੈ। ਭਗਤ ਸ਼ੇਖ ਫਰੀਦ ਜੀ ਕਹਿੰਦੇ ਨਾ, ਮਤ ਸ਼ਰਮਿੰਦਾ ਥੀਵਈ ਸਾਈਂ ਦੇ ਦਰਬਾਰ, ਇਹੋ ਜਿਹੇ ਕਰਮ ਨਾ ਕਰੀਂ ਵੀ ਤੈਨੂੰ ਦਰਗਾਹ ਦੇ ਵਿੱਚ ਜਾ ਕੇ ਵੀ ਸ਼ਰਮਿੰਦਾ ਹੋਣਾ ਪਵੇ।
ਇਹ ਕਾਮੰ ਨਰਕ ਵਿਸ਼ਰਾਮੰ ਬਹੁ ਜੋਨੀ ਭਰਮਾਵਨੈ ਚਿੱਤ ਹਰਨੰ ਤ੍ਰੈ ਲੋਕ ਗਮਯੰ ਜਪ ਤਪ ਸੀਲ ਬਦਾਰਨੈ। ਐਵੇਂ ਕਾਮ ਵਾਸਨਾ ਬੁੱਧੀ ਭ੍ਰਸ਼ਟ ਕਰ ਦਿੰਦੀ ਆ ਬੰਦੇ ਦੀ। ਇਹ ਸੋ ਮੇਰੇ ਕਹਿਣ ਦਾ ਭਾਵ ਇਹੀ ਹੈ ਭਾਈ ਵੀ ਬਾਣੀ ਤੋਂ ਬਿਨਾਂ ਕੋਈ ਹੱਲ ਨਹੀਂ। ਵੀ ਨੌਜਵਾਨ ਬੱਚਿਆਂ ਨੂੰ ਜੇ ਅਸੀਂ ਬਚਾਉਣਾ ਹੈ, ਸਭ ਤੋਂ ਪਹਿਲਾਂ ਉਹਨਾਂ ਨੂੰ ਧਰਮ ਦੇ ਨਾਲ ਜੋੜੋ। ਜੇ ਹਿੰਦੂ ਹੈ ਤੇ ਉਹਨਾਂ ਨੂੰ ਸਵੇਰੇ ਸ਼ਾਮ ਪੂਜਾ ਕਰਨ ਵਾਸਤੇ, ਆਰਤੀ, ਆਪਣੇ ਰਾਮਚਰਿਤਰ ਮਾਨਸ ਦਾ ਪਾਠ ਕਰਨ ਵਾਸਤੇ ਪ੍ਰੇਰਿਤ ਕੀਤਾ ਜਾਏ ਆਪਣੇ ਬੱਚਿਆਂ ਨੂੰ, ਔਰ ਮਾਤਾ ਪਿਤਾ ਖੁਦ ਵੀ ਜੁੜਨ।
तो बाबा जी, जो युवा पीढ़ी है, आप उनको क्या संदेश देना चाहते हैं लास्ट?
मैं उनको बस यही संदेश देना चाहता हूँ कि हर एक युवा में एक अपना टैलेंट है, उसको जरूरत है तो अपना टैलेंट पहचानने की। ठीक है जी। अब जैसे मैं अपनी बात करूं, मैंने चलो टैक्सी लाइन भी देखा, शेयर मार्केट भी देखी, मैंने सारे बिजनेस देखे अपना। चलो मैंने फास्ट फूड भी बेचा, जूस भी बेचा, सब्जी भी बेची, मैंने सारे काम किए। लेकिन जब मैंने अपनी स्वयं जब मैंने अपनी स्वयं पड़चोल की, अपने अंदर को खोजा कि मैं किस फील्ड का बादशाह बन सकता हूँ या किस फील्ड में मैं कामयाब हो सकता हूँ, तो उसमें मेरे को गुरु साहब जी की कृपा से यही कृपा हुई कि मैं स्पीच देने में मेरे गुरु ਸਾਹਿਬ ਜੀ ਕੀ ਕਿਰਪਾ ਹੈ।
वो तो
ਸਪੀਚ ਮੈਂ ਬੜੀ ਵਧੀਆ ਮਹਾਰਾਜ ਦੀ ਕਿਰਪਾ ਆਪਾਂ ਦੇ ਦੀ ਦੀ ਹੈ ਵੀ ਆਪਣਾ ਉਪਦੇਸ਼ ਦੇਣਾ ਕਿਸੇ ਨੂੰ ਆਪਣਾ, ਇਹ ਮਹਾਰਾਜ ਦੀ ਕਿਰਪਾ ਆਪਣੇ ਦੇ ਉੱਤੇ।
तो बाबा जी आप
ਵੀ ਜਿਹੜਾ ਵੀ ਇਹ ਜਿਹਨਾਂ ਨੇ ਪੁੱਛਿਆ ਵੀ ਕੀ ਸੰਦੇਸ਼ ਦੇਣਾ ਚਾਹੋਗੇ, ਮੈਂ ਇਹੀ ਸੰਦੇਸ਼ ਦੇਣਾ ਚਾਹਾਂਗਾ ਵੀ ਭਾਈ ਹਰ ਇੱਕ ਨੌਜਵਾਨ ਬੀਬੀ ਹੋਵੇ, ਭਾਵੇਂ ਉਹ ਸਿੰਘ ਹੋਵੇ ਗੁਰੂ ਦਾ ਜਾਂ ਵੀਰ ਹੋਵੇ, ਕੋਈ ਸਹਿਜਧਾਰੀ ਵੀਰ ਹੋਵੇ, ਹਿੰਦੂ ਧਰਮ 'ਚ ਹੋਵੇ ਕੋਈ ਵੀ, ਮੈਂ ਇਹੀ ਸੰਦੇਸ਼ ਦੇਣਾ ਚਾਹਾਂਗਾ ਵੀ ਹਰ ਇੱਕ ਬੰਦੇ ਨੂੰ ਆਪਣੀ ਜ਼ਿੰਦਗੀ ਦਾ ਏਮ ਜਿਹੜਾ ਉਹ ਤਿਆਰ ਰੱਖਣਾ ਚਾਹੀਦਾ। ਭਾਵੇਂ ਉਹ ਏਮ ਰੱਖੇ ਮੈਂ ਐਥਲੈਟਿਕਸ ਬਣਨਾ ਜਾਂ ਮੈਂ ਕੋਈ ਡਾਕਟਰ ਬਣਨਾ ਜਾਂ ਮੈਂ ਕੋਈ ਲਾਅ ਕਰਨੀ ਹੈ, ਵੀ ਏਮ ਤੋਂ ਬਿਨਾਂ ਜ਼ਿੰਦਗੀ ਅਧੂਰੀ ਹੈ। ਜਿਹੜੇ ਬੰਦੇ ਦਾ ਏਮ ਨਹੀਂ ਲਾਈਫ ਦੇ ਵਿੱਚ, ਉਹ ਬੰਦਾ ਮਾੜੇ ਕੰਮ ਕਰੇਗਾ। ਜਿਹੜਾ ਆਪਾਂ ਯੂਥ ਦੇਖ ਰਹੇ ਹਾਂ ਅੱਜ ਭਟਕ ਰਿਹਾ, ਤੁਸੀਂ ਉਹਨਾਂ ਨੂੰ ਪੁੱਛੋ ਵੀ why are you come in the everything world, ਵੀ ਤੁਸੀਂ ਸੰਸਾਰ ਚ ਆਏ ਕਿਉਂ, ਤੁਹਾਡਾ ਜਨਮ ਕਾਹਦੇ ਵਾਸਤੇ ਹੋਇਆ, ਪਤਾ ਹੀ ਨਹੀਂ। ਸਿਰਫ ਸਾਰਿਆਂ ਦਾ ਇਹੀ ਹੈ ਵੀ ਵਿਸ਼ੇ ਭੋਗੀ ਜਾਣਾ, ਪੈਸੇ ਆ ਗਏ ਵਿਸ਼ੇ ਭੋਗ ਲਏ, ਅਯਾਸ਼ੀ ਕਰ ਲਈ, ਝੂਠੇ ਰਸ। ਤੇ ਜੇ ਆਪਾਂ ਗੁਰਬਾਣੀ ਦੇ ਅਨੁਸਾਰ ਜਾਂ ਸ਼ਾਸਤਰਾਂ ਦੇ ਅਨੁਸਾਰ ਦੇਖੀਏ ਵੀ ਜਨਮ ਕਾਹਦੇ ਵਾਸਤੇ ਹੋਇਆ, ਵੇਦਾਂਤ ਦੇ ਅਨੁਸਾਰ, ਤੇ ਹੋਇਆ ਜਿਹੜਾ ਆਪਣੇ ਆਤਮ ਸਰੂਪ ਦਾ ਅਨੁਭਵ ਕਰਨ ਵਾਸਤੇ, ਜਿਹਨੂੰ ਪ੍ਰੇਮਾਨੰਦ ਜੀ ਮਹਾਂਪੁਰਸ਼ ਵਰਿੰਦਾਵਨ ਵਾਲੇ ਵੀ ਕਹਿੰਦੇ ਆ, ਆਪਣੇ ਆਤਮ ਸਰੂਪ ਦਾ ਅਨੁਭਵ ਕਰਨਾ, ਮੈਂ ਕੌਣ ਆ ਉਸ ਨੂੰ ਜਾਣਨਾ, ਅਹੰਗ ਬ੍ਰਹਮਸਮੀ, ਮੈਂ ਬ੍ਰਹਮ ਹਾਂ, ਸਤ ਚਿੱਤ ਆਨੰਦ ਸਰੂਪ, ਮੈਂ ਆਨੰਦ ਸਰੂਪ ਦਾ ਮਾਲਕ ਹਾਂ, ਮੈਂ ਅਡੋਲ ਹਾਂ, ਇਹ ਸਰੀਰ ਨਹੀਂ ਆ ਮੈਂ, ਮਨ ਮੈਂ ਨਹੀਂ ਆ, ਬੁੱਧੀ ਮੈਂ ਨਹੀਂ ਆ, ਪ੍ਰਾਣ ਨਹੀਂ ਆ, ਪ੍ਰਾਣਾਂ ਤੋਂ ਪਿੱਛੇ ਜਿਹੜੀ ਇੱਕ ਆਤਮਾ ਹੈ, ਕਹੋ ਕਬੀਰ ਰਾਮ ਕੇ, ਜਿਹੜਾ ਜੋਤ ਪ੍ਰਕਾਸ਼ ਹੈ ਉਹ ਆ ਮੈਂ। ਤੇ ਦੁਨਿਆਵੀ ਅਨੁਸਾਰ ਮੇਰਾ ਇਹ ਦੱਸਿਆ ਵੀ ਨੌਜਵਾਨਾਂ ਨੂੰ ਮੈਂ ਇਹੀ ਸੰਦੇਸ਼ ਦੇਵਾਂਗਾ ਕਿ ਦੁਨਿਆਵੀ ਵੀ ਤੁਸੀਂ ਐਮ ਦੇਖੋ, ਤੇ ਜੇ ਆਪਣਾ ਗੁਰਬਾਣੀ ਅਨੁਸਾਰ ਜਾਂ ਸ਼ਾਸਤਰਾਂ ਵੇਦਾਂਤ ਅਨੁਸਾਰ ਜੇ ਤੁਸੀਂ ਦੇਖੋਗੇ ਤੇ ਆਪਣੇ ਆਤਮ ਸਰੂਪ ਦਾ ਅਨੁਭਵ ਕਰਨਾ, ਮੈਡੀਟੇਸ਼ਨ ਕਰੋ, ਆਪਣੇ ਮਨ ਬੁੱਧੀ ਉੱਤੇ ਇੰਦਰੀਆਂ ਉੱਤੇ ਸੈਲਫ ਕੰਟਰੋਲ ਕਰੋ ਤੇ ਆਪਣੇ ਆਤਮ ਸਰੂਪ ਦਾ ਅਨੁਭਵ ਕਰੋ। ਜਦੋਂ ਤੱਕ ਆਤਮ ਸਰੂਪ ਦਾ ਅਨੁਭਵ ਨਹੀਂ ਹੋਏਗਾ, ਉਦੋਂ ਤੱਕ ਤੁਹਾਡਾ ਜਨਮ ਮਰਨ ਤੁਸੀਂ ਆਂਦੇ ਰਹੋਗੇ, ਤੁਹਾਡੀ ਮੁਕਤੀ ਨਹੀਂ ਹੋ ਸਕਦੀ।
ਧੰਨਵਾਦ ਬਾਬਾ ਜੀ ਆਪ ਜੀ ਦਾ ਹਮਾਰੇ ਚੈਨਲ 'ਚ ਜੁੜਨੇ।
ਆਪ ਹੀ ਸਾਰੇ ਵੀਰਾਂ ਦਾ ਦਾਸ ਰੋਮ ਰੋਮ ਕਰਕੇ ਧੰਨਵਾਦ ਕਰਦਾ ਹੈ ਜੋ ਆਪ ਜੀ ਸਮਾਂ ਕੱਢ ਕੇ ਦਾਸ ਦੇ ਘਰ ਆਏ ਹੋ। ਮਹਾਰਾਜ ਤੁਹਾਨੂੰ ਦੋਵਾਂ ਵੀਰਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸ਼੍ਰੋਮਣੀ ਪੰਥ ਅਕਾਲੀ ਬੁੱਢੇ ਦਲ ਨੂੰ ਭਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਮੇ ਕਰ ਦੋ ਬੰਦ।